ਇਹ ਟੋਲ ਟੈਕਸ 'ਤੇ ਹੋਇਆ ਸੱਤ ਪੰਜਾਹ 'ਤੇ, ਹਾਂ, ਲਾਡੋਵਾਲ ਟੋਲ ਟੈਕਸ 'ਤੇ।
ਲਾਡੋਵਾਲ। तो हुआ क्या?
ਹੋਇਆ ਕੁਛ ਨਹੀਂ, ਬਰਾਬਰ ਲਿਆ ਕੇ ਗਾਲਾਂ ਕੱਢਣ ਲੱਗ ਗਿਆ। ਮੈਂ ਬਾਰੀ 'ਚ ਗਿਆ, ਬਾਰੀ 'ਚ ਮੈਂ ਕਿਹਾ ਵੀਰੇ ਕੀ ਹੋ ਗਿਆ, ਅਤੇ ਆ ਕੇ ਮੇਰੀ ਚੈਨੀ ਚੈਨੀ ਖੋਹਣ ਲੱਗ ਗਏ ਅਤੇ ਥੱਪੜ ਮਾਰੇ ਮੇਰੇ
ਓਕੇ। ਹਾਂ। ਅ, ਚੋ- ਅ, ਬਦਮਾਸ਼ਾਂ ਨੇ?
ਬਦਮਾਸ਼ਾਂ ਨੇ।
ਅੱਛਾ ਜੀ।
ਅਤੇ ਥੋੜ੍ਹੀ ਅੱਗੇ ਗਏ ਅਸੀਂ, ਡਰਾਈਵਰ ਉਤਰ ਕੇ ਆਇਆ ਵੀ ਪੁੱਛਿਆ ਕੀ ਹੋ ਗਿਆ, ਅਤੇ ਉਹਨਾਂ ਕੋਲ ਦੋ ਕੱਟੇ ਸੀਗੇ।
ਹੂੰ।
ਕਿਸ ਚੀਜ਼ ਤੇ ਸੀਗੇ?
ਹੈਂ ਜੀ?
ਕਿਸ ਚੀਜ਼ ਤੇ ਆਏ ਸੀ ਉਹ?
ਉਹ ਇੱਕ ਮੋਟਰਸਾਈਕਲ ਸੀ, ਇੱਕ ਸਕੂਟਰੀ ਸੀ। ਮੋਟਰਸਾਈਕਲ 'ਤੇ ਦੋ ਜਣੇ, ਸਕੂਟਰੀ 'ਤੇ ਇੱਕ ਜਣਾ, ਅਤੇ ਉਹਨਾਂ ਕੋਲ ਪਿਸ ਪਿਸਟਲ ਸੀਗੇ।
ਓਕੇ।
ਉਹਨਾਂ ਨੇ ਪਿਸਟਲ ਦਿਖਾਉਣ ਲੱਗ ਗਏ ਅਤੇ ਉਹ ਦਿਖਾਉਣ ਲੱਗ ਗਏ, ਡਰਾਉਣ ਲੱਗ ਗਏ।
ਹਾਂ ਹਾਂ।
ਕਹਿੰਦੇ ਜਿੱਲੇ ਵੀ ਆਏ, ਕਹਿੰਦੇ ਵੀ ਅਸੀਂ ਮਾਰ ਦਾਂਗੇ ਤੁਹਾਨੂੰ, ਮਾਰ ਦਾਂਗੇ।
ਹੂੰ।
ਫਿਰ ਅਸੀਂ ਦੂਰ ਹੋ ਗਏ ਉਹਨਾਂ ਤੋਂ, ਫਿਰ ਉਹ ਇੰਨੇ 'ਚ ਭੱਜ ਗਏ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਹਿ ਪਟਿਆਲਾ ਜੀ, ਪਟਿਆਲਾ।
ਪਟਿਆਲਾ ਤੇ ਹੋਇਆ, ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਇੱਕਦਮ ਘਟਨਾ ਹੋਣਾ, ਤੁਸੀਂ ਰਾਤ ਬਰਾਤ ਗੱਡੀ ਚਲਾਉਂਦੇ ਹੋ, ਕਾਫੀ ਚਿੰਤਾ ਦਾ ਵਿਸ਼ਾ ਹੈ। ਰਾਤ ਤੇ ਆਪਾਂ ਲੇਟ ਨਾਈਟ ਗੱਡੀ ਵੀ ਚਲਾਉਂਦੇ ਹਾਂ।
ਹਾਂ ਜੀ, ਜੇ ਮੇਰੇ ਨਾਲ ਹੀ ਕਦੋਂ ਕਿਸੇ ਸਵਾਰੀ ਦੇ ਮਾਰ ਦਿੰਦੇ ਜੀ। ਇੰਨੀਆਂ ਸਵਾਰੀਆਂ ਸੀਗੀਆਂ, ਗੱਡੀ ਭਰੀ ਹੋਈ ਸੀਗੀ।
ਹੂੰ।
ਵਿੱਚ ਸਵਾਰੀਆਂ ਵੀ ਸੀਗੀਆਂ ਬੈਠੀਆਂ?
ਵੀ ਸਵਾਰੀਆਂ ਦੇ ਸੀਟਡ ਗੱਡੀ ਸੀ ਪੂਰੀ।
ਕਿੰਨੇ ਕੁ ਪੈਸੇ ਤੇ ਪੈਸੇ ਬਸ ਚੈਨੀ ਖੋਹ ਕੇ ਲੈ ਗਏ ਤੁਹਾਡੀ ਬਸ?
ਚੈਨੀ ਉਹ ਦਸ ਹਜ਼ਾਰ ਰੁਪਇਆ ਸੀਗਾ ਜੀ, ਬਾਕੀ ਮੇਰੇ ਕੋਲ ਹੈਗੇ ਨੇ, ਬਾਕੀ ਲੈ ਗਏ ਹੋ ਕੇ।
ਦਸ ਹਜ਼ਾਰ ਰੁਪਈਆ ਤੇ ਇੱਕ
ਦਸ ਹਜ਼ਾਰ ਕੋ
ਹਾਂ ਹਾਂ ਜੀ।
ਚੈਨੀ।
ਤੇ
ਚੈਨੀ ਪਤਾ ਨਹੀਂ ਡਿੱਗੀ ਉੱਥੇ, ਪਤਾ ਨਹੀਂ ਲੈ ਗਏ ਉਹ, ਪਰ ਪਤਾ ਨਹੀਂ ਹੈਗਾ, ਨਹੀਂ ਭੇਤ ਲੱਗਿਆ।
ਇਹ ਹਾਲੇ ਚੈੱਕ ਕਰ ਰਹੇ ਹੋ?
ਹਾਂ ਜੀ।
ਅੱਛਾ।
ਦੁਬਾਰਾ ਕਰ ਲਓ। ਅੱਜ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਸਾਹਿਲ, ਜੋ ਕਿ P R T C ਦਾ ਮੁਲਾਜ਼ਮ ਹੈ, ਕੰਡਕਟਰ ਹੈਗਾ, ਉਹਨੇ ਇੱਥੇ ਲਾਡੋਵਾਲ ਟੋਲ ਪਲਾਜ਼ਾ ਤੋਂ ਆਪਣੇ ਟੋਲ ਦੀ ਪਰਚੀ ਕਟਾ ਕੇ ਉਹ ਥੋੜ੍ਹਾ ਕ੍ਰੋਸ ਹੀ ਕੀਤੇ ਸੀਗੇ ਅਤੇ ਉਹਨਾਂ ਦੇ ਦੱਸਣ ਮੁਤਾਬਕ ਕਿ ਦੋ ਜਣੇ ਮੋਟਰਸਾਈਕਲ 'ਤੇ ਆਏ ਔਰ ਇੱਕ ਐਕਟਿਵਾ 'ਤੇ ਹੈਗਾ ਸੀਗਾ, ਅਤੇ ਆਉਂਦੇ ਉਹਨੇ ਬੱਸ ਦੇ ਨਾਲ ਲਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਹ ਉੱਥੇ ਦਰਵਾਜ਼ੇ ਦੇ ਕੋਲ ਖੜ੍ਹੇ ਸੀ। ਜਦੋਂ ਇਹਨੇ ਉਹਨੂੰ ਪੁੱਛਿਆ ਤਾਂ ਉਹਨੇ ਇਹਦੇ ਗਲ ਨੂੰ ਹੱਥ ਪਾਇਆ ਅਤੇ ਇਹਦੇ ਦੱਸਣ ਮੁਤਾਬਕ ਵੀ ਮੇਰੀ ਚੈਨੀ ਜਾਂ ਤਾਂ ਉਹ ਲੈ ਗਏ ਜਾਂ ਥੱਲੇ ਡਿੱਗ ਪਈ ਹੈ ਕਿਤੇ, ਅਤੇ ਨਾਲ ਇਹਦੇ ਕੋਲ ਕੋਈ ਕਲੈਕਸ਼ਨ 'ਤੇ ਦਸ ਹਜ਼ਾਰ ਰੁਪਈਆ ਵੀ ਕਹਿੰਦੇ ਵੀ ਹੈਗਾ ਸੀ, ਉਹ ਵੀ ਉਹ ਲੈ ਗਏ ਆ।
सर, हुआ कब की बात है पता है?
ये आज सुबह सात बज के पचास मिनट की है।
तो उनके बाद रोड रोड ब्लॉक कर दिया लोगों ने, बाद में इकट्ठे कर
हाँ जी।
रोड जाम कर रोड जाम कर दिया, रोड जाम कर ਦਿੱਤਾ ਗਿਆ।
ਹਾਂਜੀ, ਰੋਡ ਇਹਨਾਂ ਨੇ ਜਾਮ ਕੀਤਾ ਆ, ਪਰ ਇਹ ਸਾਡੇ ਕੋਲ ਇੰਟੀਮੇਸ਼ਨ ਹੁਣ ਲੈ ਕੇ ਆਏ ਆ। ਜੇ ਪਹਿਲਾਂ ਹੀ ਸਾਡੇ ਕੋਲ ਇੰਟੀਮੇਸ਼ਨ ਲਿਆਂਦੇ ਤਾਂ ਅਕੋਰਡਿੰਗਲੀ ਅਸੀਂ ਉਸੇ ਵੇਲੇ ਹੀ ਕਾਰਵਾਈ ਕਰ ਦੇਣੀ।
ਸਰ, ਉਹ ਬੰਦੇ ਬੰਦੇ ਫਰਾਰ ਹੋ ਗਏ ਫਿਰ?
ਹਾਂ, ਉਹ ਬੰਦੇ ਫਰਾਰ ਹੈ, ਬਾਕੀ ਅਸੀਂ ਕੇਸ ਰਜਿਸਟਰਡ ਕਰ ਰਹੇ ਹਾਂ।
ਕੋਈ ਸੀਸੀਟੀਵੀ ਵਗੈਰਾ?
ਹਾਂ, ਸੀ ਸੀ ਟੀ ਵੀ ਦੀ ਫੁਟੇਜ ਵੀ ਅਸੀਂ ਉੱਥੋਂ ਮੌਕੇ ਤੋਂ ਲੈ ਰਹੇ। It is a part of investigation. ਉਹ ਅਸੀਂ ਕਰਕੇ ਤੇ ਜਲਦੀ ਇਹਨਾਂ ਬੰਦਿਆਂ ਨੂੰ ਕਾਬੂ ਕਰ ਲਾਂਗੇ।
ਠੀਕ ਹੈ, ਧੰਨਵਾਦ ਤੁਹਾਡਾ।
ਇਹ ਟੋਲ ਟੈਕਸ 'ਤੇ ਹੋਇਆ ਸੱਤ ਪੰਜਾਹ 'ਤੇ, ਹਾਂ, ਲਾਡੋਵਾਲ ਟੋਲ ਟੈਕਸ 'ਤੇ।
ਲਾਡੋਵਾਲ। तो हुआ क्या?
ਹੋਇਆ ਕੁਛ ਨਹੀਂ, ਬਰਾਬਰ ਲਿਆ ਕੇ ਗਾਲਾਂ ਕੱਢਣ ਲੱਗ ਗਿਆ। ਮੈਂ ਬਾਰੀ 'ਚ ਗਿਆ, ਬਾਰੀ 'ਚ ਮੈਂ ਕਿਹਾ ਵੀਰੇ ਕੀ ਹੋ ਗਿਆ, ਅਤੇ ਆ ਕੇ ਮੇਰੀ ਚੈਨੀ ਚੈਨੀ ਖੋਹਣ ਲੱਗ ਗਏ ਅਤੇ ਥੱਪੜ ਮਾਰੇ ਮੇਰੇ
ਓਕੇ। ਹਾਂ। ਅ, ਚੋ- ਅ, ਬਦਮਾਸ਼ਾਂ ਨੇ?
ਬਦਮਾਸ਼ਾਂ ਨੇ।
ਅੱਛਾ ਜੀ।
ਅਤੇ ਥੋੜ੍ਹੀ ਅੱਗੇ ਗਏ ਅਸੀਂ, ਡਰਾਈਵਰ ਉਤਰ ਕੇ ਆਇਆ ਵੀ ਪੁੱਛਿਆ ਕੀ ਹੋ ਗਿਆ, ਅਤੇ ਉਹਨਾਂ ਕੋਲ ਦੋ ਕੱਟੇ ਸੀਗੇ।
ਹੂੰ।
ਕਿਸ ਚੀਜ਼ ਤੇ ਸੀਗੇ?
ਹੈਂ ਜੀ?
ਕਿਸ ਚੀਜ਼ ਤੇ ਆਏ ਸੀ ਉਹ?
ਉਹ ਇੱਕ ਮੋਟਰਸਾਈਕਲ ਸੀ, ਇੱਕ ਸਕੂਟਰੀ ਸੀ। ਮੋਟਰਸਾਈਕਲ 'ਤੇ ਦੋ ਜਣੇ, ਸਕੂਟਰੀ 'ਤੇ ਇੱਕ ਜਣਾ, ਅਤੇ ਉਹਨਾਂ ਕੋਲ ਪਿਸ ਪਿਸਟਲ ਸੀਗੇ।
ਓਕੇ।
ਉਹਨਾਂ ਨੇ ਪਿਸਟਲ ਦਿਖਾਉਣ ਲੱਗ ਗਏ ਅਤੇ ਉਹ ਦਿਖਾਉਣ ਲੱਗ ਗਏ, ਡਰਾਉਣ ਲੱਗ ਗਏ।
ਹਾਂ ਹਾਂ।
ਕਹਿੰਦੇ ਜਿੱਦਾਂ ਵੀ ਆਏ, ਕਹਿੰਦੇ ਵੀ ਅਸੀਂ ਮਾਰ ਦਾਂਗੇ ਤੁਹਾਨੂੰ, ਮਾਰ ਦਾਂਗੇ।
ਹੂੰ।
ਫਿਰ ਅਸੀਂ ਦੂਰ ਹੋ ਗਏ ਉਹਨਾਂ ਤੋਂ, ਫਿਰ ਉਹ ਇੰਨੇ 'ਚ ਭੱਜ ਗਏ।
ਤੁਹਾਡੀ ਰਿਹਾਇਸ਼ ਕਿੱਥੇ ਆ?
ਰਹਿ ਪਟਿਆਲਾ ਜੀ, ਪਟਿਆਲੇ।
ਪਟਿਆਲਾ ਤੇ ਹੋਇਆ, ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਇੱਕਦਮ ਘਟਨਾ ਹੋਣਾ, ਤੁਸੀਂ ਰਾਤ ਬਰਾਤ ਗੱਡੀ ਚਲਾਉਂਦੇ ਹੋ, ਕਾਫੀ ਚਿੰਤਾ ਦਾ ਵਿਸ਼ਾ ਹੈ। ਰਾਤ ਤੇ ਆਪਾਂ ਲੇਟ ਨਾਈਟ ਗੱਡੀ ਵੀ ਚਲਾਉਂਦੇ ਹਾਂ।
ਹਾਂ ਜੀ, ਜੇ ਮੇਰੇ ਨਾਲ ਹੀ ਕਦੋਂ ਕਿਸੇ ਸਵਾਰੀ ਦੇ ਮਾਰ ਦਿੰਦੇ ਜੀ, ਇੰਨੀਆਂ ਸਵਾਰੀਆਂ ਸੀਗੀਆਂ, ਗੱਡੀ ਭਰੀ ਹੋਈ ਸੀਗੀ।
ਹੂੰ।
ਵਿੱਚ ਸਵਾਰੀਆਂ ਵੀ ਸੀਗੀਆਂ ਬੈਠੀਆਂ?
ਵੀ ਸਵਾਰੀਆਂ ਦੇ ਸੀਟਡ ਗੱਡੀ ਸੀ ਪੂਰੀ।
ਕਿੰਨੇ ਕੁ ਪੈਸੇ ਤੇ ਪੈਸੇ ਬਸ ਚੈਨੀ ਖੋਹ ਕੇ ਲੈ ਗਏ ਤੁਹਾਡੀ ਬਸ?
ਚੈਨੀ ਉਹ ਦਸ ਹਜ਼ਾਰ ਰੁਪਇਆ ਸੀਗਾ ਜੀ, ਬਾਕੀ ਮੇਰੇ ਕੋਲ ਹੈਗੇ ਨੇ, ਬਾਕੀ ਲੈ ਗਏ ਹੋ ਕੇ।
ਦਸ ਹਜ਼ਾਰ ਰੁਪਈਆ ਤੇ ਇੱਕ
ਦਸ ਹਜ਼ਾਰ ਕੋ
ਹਾਂ ਹਾਂ ਜੀ।
ਚੈਨੀ।
ਤੇ
ਚੈਨੀ ਪਤਾ ਨਹੀਂ ਡਿੱਗੀ ਉੱਥੇ, ਪਤਾ ਨਹੀਂ ਲੈ ਗਏ ਉਹ, ਪਰ ਪਤਾ ਨਹੀਂ ਹੈਗਾ, ਇੰਨੀ ਭੀੜ 'ਚ ਲੱਗਿਆ।
ਇਹ ਹਾਲੇ ਚੈੱਕ ਕਰ ਰਹੇ ਹੋ?
ਹਾਂ ਜੀ।
ਅੱਛਾ।